ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਸ ਘਰ ਦੇ ਵਿੱਚ ਸਵੇਰ ਸਮੇਂ ਬੇਹੀ ਰੋਟੀ ਦਾ ਇਹ ਇੱਕ ਉਪਾਅ ਕੀਤਾ ਜਾਂਦਾ ਹੈ, ਉਸ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਰਾਤ ਦੀ ਬਚੀ ਹੋਈ ਰੋਟੀ ਜਾਂ ਬੇਹੀ ਰੋਟੀ ਦਾ ਇਹ ਗੁਣ ਹੀ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਸਾਧ ਸੰਗਤ ਜੀ, ਜਿਸਨੇ ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਉਪਾਅ ਅਪਣਾ ਲਿਆ, ਉਹਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਹੋ ਜਾਣਗੇ। ਆਓ ਜੀ, ਅੱਜ ਦੀ ਕਥਾ ਵਿਚਾਰ ਦੀ ਸਾਂਝ ਪਾਉਂਦੇ ਹਾਂ। ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਆਪਣੇ ਵਿੱਚੋਂ ਕਈ ਸਵੇਰ ਦੀ ਬਚੀ ਹੋਈ ਰੋਟੀ ਹੋਵੇ ਜਾਂ ਸ਼ਾਮ ਨੂੰ ਖਾ ਲੈਂਦੇ ਹਨ ਤੇ ਸ਼ਾਮ ਦੀ ਬਚੀ ਹੋਈ ਰੋਟੀ ਹੋਵੇ ਤਾਂ ਸਵੇਰੇ ਖਾ ਲੈਂਦੇ ਹਨ, ਪਰ ਬਹੁਤ ਹੀ ਘੱਟ ਲੋਕ ਇੱਦਾਂ ਕਰਦੇ ਹਨ। ਜ਼ਿਆਦਾਤਰ ਲੋਕ ਬੇਹੀ ਰੋਟੀ ਕਿਸੇ ਜਨੌਰ ਜਾਂ ਕਿਸੇ ਮੰਗਣ ਵਾਲੇ ਨੂੰ ਦੇ ਦਿੰਦੇ ਹਨ। ਜੋ ਸਵੇਰ ਦੀ ਬਹੀ ਰੋਟੀ ਨੂੰ ਵਗਾਉਂਦੇ ਨਹੀਂ ਬਲਕਿ ਖਾ ਲੈਂਦੇ ਹਨ, ਉਹਨਾਂ ਨੂੰ ਕੀ ਫਾਇਦੇ ਹੁੰਦੇ ਹਨ, ਉਹਨਾਂ ਫਾਇਦਿਆਂ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਅੱਜ ਆਪਾਂ ਇਸੇ ਹੀ ਵਿਸ਼ੇ ਤੇ ਵਿਚਾਰ ਸਾਂਝੇ ਕਰਨੇ ਹਨ ਕਿ ਜੋ ਬੇਹੀ ਰੋਟੀ ਨੂੰ ਨਹੀਂ ਖਾਂਦੇ, ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ ਲੱਗ ਜਾਣਗੇ। ਇੱਕ ਨਾ ਪਿੱਛੇ ਜਿਹੀ ਬੜੀ ਪੁਰਾਣੀ ਗੱਲ ਮਸ਼ਹੂਰ ਹੋਈ ਸੀ ਕਿ ਇੱਕ ਸੰਤ ਫਕੀਰ ਜੀ ਘੁੰਮਦੇ ਘੁੰਮਦੇ ਕਿਸੇ ਘਰ ਆਏ। ਘਰ ਵਿੱਚ ਬੜੀ ਹੀ ਜ਼ਿਆਦਾ ਗੁਰਬਤ ਸੀ। ਸੰਤ ਜੀ ਪੁੱਛਦੇ ਹਨ, ਘਰ ਵਿੱਚ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਹੀ ਨਹੀਂ, ਪਰ ਹਾਂ ਦੋ ਬਚੀਆਂ ਰੋਟੀਆਂ ਹਨ, ਬੇਹੀਆਂ ਹਨ। ਪਰ ਉਹਨਾਂ ਨੇ ਕਿਹਾ, ਉੱਤੇ ਸਿਰਕਾ ਵੀ ਪਿਆ ਹੈ। ਸੰਤ ਜੀ ਨੇ ਕਿਹਾ, ਉਹੀ ਲੈ ਆਓ। ਨਾਲ ਹੀ ਕਿਹਾ, ਘਰ ਦੇ ਜੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਕਦੇ ਗਰੀਬ ਹੋਣਗੇ, ਜਿਸ ਘਰ ਵਿੱਚ ਬਹੀ ਰੋਟੀ ਤੇ ਸਿਰਕਾ ਪਾ ਕੇ ਖਾਂਦੇ ਹੋਣਗੇ। ਉਹ ਸੰਤ ਜੀ ਨੇ ਸਿਰਕਾ ਤੇ ਬਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰ ਵੱਲ ਮਾਰੀਏ ਤਾਂ ਅੱਜ ਕੱਲ੍ਹ ਆਪਾਂ ਆਪਣੇ ਘਰਾਂ ਦੇ ਵਿੱਚ ਰੋਟੀ ਨੂੰ ਅਜਾਇਆਂ ਹੀ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ, ਦੂਜੇ ਸਮੇਂ ਉਹਨੂੰ ਖਾਣਾ ਪਸੰਦ ਨਹੀਂ ਕਰਦੇ ਤੇ ਜੇ ਬਚਾ ਕੇ ਇਹ ਰੋਟੀ ਤਾਂ ਰੱਖ ਲਈ ਜਾਂਦੀ ਹੈ, ਜਦੋਂ ਕੋਈ ਆਵੇ ਤਾਂ ਉਸਨੂੰ ਰੋਟੀ ਜਾਂ ਗਰੀਬ ਨੂੰ ਦਿੱਤੀ ਜਾਵੇਗੀ। ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ, ਇਹਨੂੰ ਵਗਾ ਕੇ ਸੁੱਟ ਦਿੰਦੇ ਹਨ ਜਾਂ ਡਸਟਬਿਨ ਵਿੱਚ ਪਾ ਦਿੰਦੇ ਹਨ, ਜੋ ਕਿ ਰਿਜ਼ਕ ਦੀ ਬੇਕਦਰੀ ਹੁੰਦੀ ਹੈ। ਜੇ ਰੋਟੀ ਬਚਦੀ ਹੈ, ਉਹਨੂੰ ਦੂਜੇ ਸਮੇਂ ਵਰਤ ਲਿਆ ਜਾਵੇ ਤਾਂ ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੁੰਦੀ। ਸਗੋਂ ਬੇਹੀ ਰੋਟੀ ਖਾਣ ਦੇ ਕੋਈ ਵੀ ਨੁਕਸਾਨ ਨਹੀਂ ਹਨ। ਇਸ ਦੇ ਤਾਂ ਬਹੁਤ ਸਾਰੇ ਫਾਇਦੇ ਹਨ ਤੇ ਤੁਸੀਂ ਫਾਇਦਿਆਂ ਬਾਰੇ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਬਹੀ ਰੋਟੀ ਦੇ ਵੀ ਫਾਇਦੇ ਹੁੰਦੇ ਹਨ।
ਹੁਣ ਤੇ ਬਹੀ ਰੋਟੀ ਖਾਣ ਨੂੰ ਹਮੇਸ਼ਾ ਹੀ ਤੁਸੀਂ ਤਿਆਰ ਰਹੋਗੇ। ਬਹੀ ਰੋਟੀ ਸਿਹਤ ਨੂੰ ਠੀਕ ਕਰਦੀ ਹੈ ਤੇ ਰਾਤ ਦੀ ਬਚੀ ਰੋਟੀ ਸਵੇਰ ਦੇ ਸਮੇਂ ਖਾ ਲਈ ਜਾਵੇ ਤਾਂ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੁੰਦੀ। ਇਸ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ। ਇਸ ਤੋਂ ਸਾਨੂੰ ਲੋਕ ਅਜੇ ਵੀ ਅਣਜਾਣ, ਜਿਸ ਦੀ ਅਣਗਹਿਲੀ ਕਾਰਨ ਬਹੀ ਰੋਟੀ ਆਪਣੇ ਘਰਾਂ ਵਿੱਚ ਨਿਰਾਦਰ ਕੀਤੀ ਜਾਂਦੀ ਹੈ। ਰਾਤ ਦੀ ਬਚੀ ਰੋਟੀ ਨੂੰ ਸਵੇਰੇ ਖਾਣ ਦੇ ਕੁਝ ਫਾਇਦੇ ਬਾਰੇ ਦੱਸ ਦਿੰਦੇ ਹਾਂ। ਬੇਹੀ ਰੋਟੀ ਨੂੰ ਸਵੇਰੇ ਦੁੱਧ ਨਾਲ ਖਾਣ ਤੇ ਕਬਜ਼ ਤੋਂ ਰਾਹਤ ਮਿਲ ਜਾਂਦੀ ਹੈ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੈ ਤਾਂ ਬਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗੀ। ਬੇਹੀ ਰੋਟੀ ਨਾਲ ਢਿੱਡ ਦਾ ਮੈਟਾਬੋਲਿਜ਼ਮ ਵੱਧ ਜਾਂਦਾ ਹੈ, ਜਿਸ ਦੇ ਨਾਲ ਸਰੀਰ ਦੀ ਚਰਬੀ ਅਤੇ ਆਪਣਾ ਮੋਟਾਪਾ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਦੇ ਕਬਜ਼, ਗੈਸ ਤੇ ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਬਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਜਿਹੜੀ ਮਾਤਰਾ ਹੁੰਦੀ ਹੈ, ਉਹ ਘੱਟ ਜਾਂਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ, ਉਹਨਾਂ ਦੀ ਇਸ ਤਰੀਕੇ ਨਾਲ ਠੀਕ ਹੋ ਜਾਵੇਗੀ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਡੁਬੋ ਕੇ ਰੱਖੋ, ਉਸ ਤੋਂ ਬਾਅਦ ਹੀ ਇਸ ਨੂੰ ਖਾਓ। ਬੀਪੀ ਤੇ ਸ਼ੂਗਰ ਕੁਝ ਹੀ ਦਿਨਾਂ ਵਿੱਚ ਤੁਹਾਡਾ ਗਾਇਬ ਹੋ ਜਾਵੇਗਾ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਬੇਹੀ ਰੋਟੀ ਹੋ ਜਾਂਦੀ ਹੈ, ਇਸ ਵਿੱਚ ਕਈ ਬੈਕਟੀਰੀਆ ਚੰਗੇ ਹੁੰਦੇ ਹਨ ਜੋ ਪਨਪਣ ਲੱਗ ਜਾਂਦੇ ਹਨ, ਜੋ ਸਿਹਤ ਲਈ ਬੜੇ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਇਸ ਲਈ ਬੇਹੀ ਰੋਟੀ ਨੂੰ ਵਗਾਉਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਘਾਟਾ ਹੋ ਜਾਂਦਾ ਹੈ ਤੇ ਘਰ ਵਿੱਚ ਆਉਣਾ ਰਿਜ਼ਕ ਬੰਦ ਹੋ ਜਾਂਦਾ ਹੈ। ਦਲਿੱਦਰ ਘਰ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਹੈ। ਜਿਸ ਘਰ ਵਿੱਚ ਰਿਜ਼ਕ ਦੀ ਦਿੱਕਤ ਨਹੀਂ ਹੁੰਦੀ, ਉਹ ਫਿਰ ਗੁਰਬਤ ਵੱਲ ਜਾਣ ਲੱਗਦੇ ਹਨ। ਆਪਣੇ ਸਾਹਮਣੇ 36 ਪਦਾਰਥ ਪਏ ਹੋਣ ਤਾਂ ਵੀ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਤੇ ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ ਹੈ। ਸੋ ਬੀਬੀਆਂ ਭੈਣਾਂ ਦੇ ਅੱਗੇ ਬੇਨਤੀ ਹੈ ਜੀ ਕਿ ਉਹ ਪਦਾਰਥਾਂ ਦੀ ਕਦਰ ਕਰੋ। ਤੁਸੀਂ ਕਦਰ ਕਰੋਗੇ, ਤੁਹਾਡੇ ਘਰ ਦੇ ਜੀ ਆਪੇ ਹੀ ਉਸ ਚੀਜ਼ ਦੀ ਕਦਰ ਕਰਨ ਲੱਗ ਜਾਣਗੇ। ਪਰਮਾਤਮਾ ਜੀ ਦੇ ਅੱਗੇ ਬੇਨਤੀ ਕਰਿਆ ਕਰੋ ਕਿ ਆਪਾਂ ਨੂੰ ਜੋ ਚੀਜ਼ਾਂ ਦੀ ਰੋਟੀ ਦੀ ਕਦਰ ਕਰਨੀ ਆ ਜਾਵੇ। ਹਮੇਸ਼ਾ ਪਰਮਾਤਮਾ ਜੀ ਦਾ ਮਿਹਰ ਸਾਡੇ ਘਰ ਤੇ ਬਣਿਆ ਰਹੇ। ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਹਨ, ਰਾਤ ਨੂੰ ਜੂਠੇ ਭਾਂਡੇ ਰਸੋਈ ਵਿੱਚ ਰੱਖ ਕੇ ਸੌਂ ਜਾਂਦੀਆਂ ਹਨ। ਕਈ ਵਾਰ ਉਹ ਸਿਹਤ ਲਈ ਠੀਕ ਨਹੀਂ ਹੁੰਦੇ ਤੇ ਕਈ ਵਾਰ ਆਲਸ ਪਿਆ ਹੁੰਦਾ ਹੈ ਕਿ ਇਹ ਕੰਮ ਕਦੇ ਨਾ ਕਰਿਆ ਕਰੋ। ਬੀਬੀਆਂ ਘਰ ਨੂੰ ਸਵਰਗ ਬਣਾ ਸਕਦੀਆਂ ਹਨ ਤੇ ਖੁਸ਼ਹਾਲ ਵੀ ਬਣਾ ਸਕਦੀਆਂ ਹਨ, ਕਿਉਂਕਿ ਇਹ ਬਿਹਤਰ ਜਾਣਦੀਆਂ ਹਨ ਕਿ ਘਰ ਵਿੱਚ ਸੁਚਾਰੂ ਢੰਗ ਦੇ ਨਾਲ ਹੀ ਘਰ ਚੱਲੇਗਾ। ਉਸ ਦੇ ਵਿੱਚ ਹਰ ਪਾਸੇ ਫਿਰ ਉਹਦੀ ਜੱਗ ਵਿੱਚ ਇੱਜ਼ਤ ਤੇ ਮਾਣ ਵਧੇਗਾ। ਦੂਜਿਆਂ ਨੂੰ ਵੀ ਉਸ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਤਾਂ ਕਿ ਤੇਰਾ ਘਰ ਵੀ ਸੁਚਾਰੂ ਢੰਗ ਨਾਲ ਚੱਲ ਸਕੇ, ਤੇ ਨਾਲ ਹੀ ਨਾਲ ਕਿਹਾ ਜਾਂਦਾ ਹੈ ਕਿ ਉਹਦੀ ਜੱਗ ਵਿੱਚ ਵੀ ਇੱਜ਼ਤ ਤੇ ਮਾਣ ਹੁੰਦਾ ਹੈ, ਤੇ ਦੂਜਿਆਂ ਨੂੰ ਵੀ ਉਸ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਕਿ ਤੇਰਾ ਘਰ ਵੀ ਉਸੇ ਤਰੀਕੇ ਨਾਲ ਵਧੀਆ ਤਰੀਕੇ ਦੇ ਨਾਲ ਚੱਲੇ।
ਹੁਣ ਕੁਝ ਕੰਮ ਨਾ ਕਰੇ ਤੇ ਘਰ ਵਿੱਚ ਬਰਕਤ ਆਵੇਗੀ। ਕਿਹੜੇ-ਕਿਹੜੇ ਕੰਮ ਹਨ, ਉਹਨਾਂ ਦੇ ਬਾਰੇ ਜਾਣ ਲੈਂਦੇ ਹਾਂ। ਕਿਹੜੇ ਸਭ ਤੋਂ ਪਹਿਲੇ ਕੰਮ ਹਨ ਜੋ ਭਾਂਡੇ, ਕਈ ਵਾਰ ਕੁਝ ਘਰਾਂ ਵਿੱਚ ਕੀ ਹੁੰਦਾ ਹੈ, ਰਾਤ ਦੇ ਜਿਹੜੇ ਭਾਂਡੇ ਹੁੰਦੇ ਹਨ ਉਹ ਪ੍ਰਸ਼ਾਦਾ ਪਾਣੀ ਖਾ ਕੇ ਜੂਠੇ ਹੀ ਬੱਠਲ ਵਿੱਚ ਪਾ ਕੇ ਜਾਂ ਦਾਬੜੇ ਵਿੱਚ ਪਾ ਕੇ ਅਸੀਂ ਰੱਖ ਦਿੰਦੇ ਹਾਂ, ਜਾਂ ਕਈ ਵਾਰ ਅਸੀਂ ਸਿੰਕ ਵਗੈਰਾ ਲਗਾਏ ਹਨ, ਉਹਨੂੰ ਭਰ ਕੇ ਰੱਖ ਦਿੰਦੇ ਹਾਂ ਕਿ ਸਵੇਰੇ ਜਦੋਂ ਉੱਠਾਂਗੇ ਧੋ ਲਵਾਂਗੇ, ਜਾਂ ਫਿਰ ਜਦੋਂ ਜ਼ਰੂਰਤ ਹੋਵੇਗੀ ਉਦੋਂ ਧੋ ਮਾਂਜ ਕੇ ਵਰਤ ਲਵਾਂਗੇ। ਜਿੰਨੇ ਪ੍ਰਸ਼ੱਤੀ ਤੇ ਜੂਠੇ ਭਾਂਡੇ ਹੁੰਦੇ ਹਨ, ਸਾਰੇ ਉਤਾਰ ਉਤਾਰ ਕੇ ਵਰਤੀ ਜਾਂਦੇ ਹਾਂ ਕਿ ਜਿਸ ਦੀ ਲੋੜ ਹੋਈ ਚਾਹ ਵਾਲਾ ਭਾਂਡਾ ਜਾਂ ਦੋ ਗਲਾਸ ਮਾਂਜ ਲਏ, ਫਿਰ ਜੂਠ ਪਈ ਰਹਿਣ ਦਿੱਤੀ। ਇਸ ਆਲਸ ਦੇ ਨਾਲ ਗੁਰਬਤ ਦਾ ਕਾਰਨ ਬਣ ਜਾਂਦਾ ਹੈ। ਇਹ ਤਾਂ ਸਾਨੂੰ ਅੱਗੇ ਹੀ ਨਹੀਂ ਵਧਣ ਦਿੰਦਾ। ਆਪਾਂ ਜਦੋਂ ਕਿਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਸੇਵਾ ਘਰ ਜਿਹੜਾ ਹੈ ਉੱਥੇ ਕਿਸੇ ਨੂੰ ਫੜਾ ਦਿੰਦੇ ਹਾਂ ਕਿ ਅਗਲਾ ਸੇਵਾ ਕਰਦਾ ਪਿਆ ਹੈ, ਧੋ ਲਵੇਗਾ। ਆਪਣੀ ਜੂਠ ਕਿਸੇ ਤੋਂ ਨਾ ਧਵਾਓ ਤੇ ਨਾ ਹੀ ਇਸ ਤਰੀਕੇ ਨਾਲ ਪਾਪ ਇਕੱਠੇ ਕਰੋ। ਸਗੋਂ ਅਸੀਂ ਤਾਂ ਹੋਰਾਂ ਦੀ ਵੀ ਸੇਵਾ ਲੈਣੀ ਹੈ। ਦੋ ਥਾਲ ਵੱਧ ਕੇ ਮਾਂਜ ਕੇ ਆਓ। ਕਿਹਾ ਜਾਂਦਾ ਹੈ ਸੇਵਾ ਦੇ ਨਾਲ ਮੇਵਾ ਮਿਲਦਾ ਹੈ। ਜਿਸ ਘਰ ਵਿੱਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਝੂਠ ਨਹੀਂ ਬੋਲਿਆ ਜਾਂਦਾ, ਐਵੇਂ ਦੇ ਘਰ ਸਵਰਗਵਾਸ ਬਣ ਜਾਂਦੇ ਹਨ। ਉੱਥੇ ਆਪ ਫਿਰ ਬਰਕਤ ਚੱਲ ਕੇ ਆਉਂਦੀ ਹੈ। ਅੱਜ ਪਿੰਡਾਂ ਸਰੀਰਾਂ ਨੂੰ ਇੰਨੇ ਰੋਗ ਲੱਗ ਚੁੱਕੇ ਹਨ ਕਿ ਸਾਰੇ ਹੀ ਘਰ ਵਿੱਚ ਜੂਠ ਤੇ ਝੂਠ ਕਰਨ ਲੱਗਦੇ ਹਨ। ਉਹ ਸਾਰੇ ਹੀ ਇਸੇ ਘਰ ਵਿੱਚ ਜੂਠੇ ਭਾਂਡੇ ਜਿਹੜੇ ਹਨ, ਉਹਨਾਂ ਦੇ ਰਾਤ ਨੂੰ ਇੰਨੇ ਸਾਰੇ ਬੈਕਟੀਰੀਆ ਆ ਜਾਂਦੇ ਹਨ ਕਿ ਜਿੰਨੇ ਵੀ ਅਸੀਂ ਸਵੇਰੇ ਉਹਨਾਂ ਨੂੰ ਮਰਜ਼ੀ ਮਾਂਜ ਕੇ ਧੋ ਲਈਏ, ਪਰ ਜਦੋਂ ਅਸੀਂ ਰੋਟੀ ਪਾਣੀ ਖਾਂਦੇ ਹਾਂ, ਉਹ ਸਰੀਰ ਦੇ ਨਾਲ ਬੈਕਟੀਰੀਆ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਸਾਡੇ ਸਰੀਰ ਨੂੰ ਬਿਮਾਰੀਆਂ ਲੱਗਦੀਆਂ ਹਨ। ਆਪਣੇ ਆਲਸ ਕਰਕੇ ਅਸੀਂ ਇੰਨਾ ਸਮਾਂ ਅਜਾਈਂ ਹੀ ਗਵਾ ਦਿੰਦੇ ਹਾਂ। ਇੱਥੋਂ ਤੱਕ ਕਿ ਅਸੀਂ ਰਾਤ ਨੂੰ ਭਾਂਡੇ ਮਾਂਜਣ ਲੱਗਿਆਂ ਆਲਸ ਕਰਦੇ ਹਾਂ। ਇਹ ਆਪਣੀ ਸਿਹਤ ਦੇ ਨਾਲ ਆਪਣੇ ਆਪ ਨਾਲ ਖਿਲਵਾੜ ਕਰਦੇ ਪਏ ਹਾਂ। ਸਗੋਂ ਆਪਾਂ ਸਮੇਂ ਨੂੰ ਅਜਾਇਆ ਨਾ ਗਵਾਈਏ, ਉਹਨੂੰ ਸੁਚਾਰੂ ਢੰਗ ਦੇ ਨਾਲ ਕਰਕੇ ਅੱਗੇ ਵਧੀਏ। ਜਿੰਨਾ ਵੀ ਹੋ ਸਕੇ ਖਾਣਾ ਓਨਾ ਹੀ ਬਣਾਓ ਜਿੰਨਾ ਤੁਸੀਂ ਖਾ ਸਕਦੇ ਹੋ। ਕਈ ਵਾਰ ਆਲਸ ਕਰਕੇ ਸਮੇਂ ਦਾ ਕੋਈ ਆਪਾਂ ਨੂੰ ਘਾਟਾ ਨਹੀਂ ਹੁੰਦਾ, ਪਰ ਅਸੀਂ ਦੋ ਦੋ ਦਿਨ ਦਾ ਖਾਣਾ ਬਣਾ ਕੇ ਰੱਖ ਲੈਂਦੇ ਹਾਂ। ਚਲੋ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ, ਪਰ ਜਿਹੜੇ ਆਲਸ ਦੇ ਵੱਸ ਪੈ ਕੇ ਕਈ ਦਿਨ ਦਾ ਖਾਣਾ ਇਕੱਠਾ ਬਣਾ ਕੇ ਰੱਖ ਲੈਂਦੇ ਹਨ, ਫਿਰ ਹੌਲੀ ਹੌਲੀ ਖਾਂਦੇ ਰਹਿੰਦੇ ਹਨ ਕਿ ਸਮਾਂ ਬਚ ਜਾਵੇਗਾ, ਉਹ ਤਾਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਪਏ ਹਨ। ਇਸ ਲਈ ਖਾਣਾ ਓਨਾ ਹੀ ਬਣਾਓ ਜਿੰਨਾ ਕੁ ਤੁਸੀਂ ਖਾ ਸਕਦੇ ਹੋ। ਅੱਜ ਕੱਲ੍ਹ ਬਹੁਤ ਲੋਕਾਂ ਦੇ ਵਿੱਚ ਇਹ ਕੰਮ ਚੱਲ ਪਿਆ ਹੈ ਕਿ ਖਾਣਾ ਵੱਧ ਬਣਾ ਲੈਂਦੇ ਹਨ ਤੇ ਸੋਚਦੇ ਹਨ ਗਰਮ ਕਰਕੇ ਖਾਈ ਜਾਵਾਂਗੇ। ਸਭ ਤੋਂ ਵੱਡਾ ਤਾਂ ਰੋਗਾਂ ਦਾ ਕਾਰਨ ਇਹ ਹੈ। ਆਟਾ ਕੀ ਵੱਧ ਗੁੰਨ ਲੈਂਦੇ ਹਨ ਕਿ 2-3 ਸਮੇਂ ਚੱਲ ਜਾਵੇਗਾ, ਜਾਂ ਇੰਨਾ ਵੱਧ ਕਰ ਲਓ ਕਿ ਐਵੇਂ ਕਰ ਲਾਂਗੇ, ਨਹੀਂ ਤਾਂ ਚਾਹ ਇੰਨੀ ਬਣਾ ਲਓ, ਹੁਣ ਗਰਮ ਕਰ ਕਰਕੇ ਪੀ ਲਵਾਂਗੇ।
ਸਬਜ਼ੀ ਵੱਧ ਬਣਾਓ, ਫਰਿੱਜ ਵਿੱਚ ਰੱਖ ਕੇ ਗਰਮ ਕਰਕੇ ਖਾ ਲਵਾਂਗੇ। ਰੋਗਾਂ ਦਾ ਠੀਕ ਨਾ ਹੋਣਾ ਇਹ ਕਾਰਨ ਸਭ ਤੋਂ ਵੱਡਾ ਬਣ ਚੁੱਕਾ ਹੈ। ਜਿੱਥੇ ਊਧਮ ਹੈ, ਉੱਥੇ ਨਾ ਕੋਈ ਰੋਗ ਹੈ ਤੇ ਨਾ ਹੀ ਕੋਈ ਸੋਗ ਹੈ। ਚੰਗੀ ਸਿਹਤ ਹੈ, ਚੰਗੇ ਸੰਸਕਾਰ ਦੇ ਸਲੀਕੇ ਉੱਥੇ ਆਪ ਵਾਸ ਕਰ ਜਾਂਦੇ ਹਨ। ਇਹ ਗੱਲਾਂ ਸਾਧ ਸੰਗਤ ਜੀ ਤੁਹਾਨੂੰ ਸੁਣਨ ਵਿੱਚ ਭਾਵੇਂ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਇਹਨਾਂ ਨੂੰ ਤੁਸੀਂ 21 ਦਿਨ ਤੱਕ ਅਮਲ ਕਰੋ ਤਾਂ ਤੁਹਾਡੇ ਘਰ ਵਿੱਚ ਬਰਕਤ ਆਪ ਚੱਲ ਕੇ ਆਵੇਗੀ। ਫਿਰ ਸਾਧ ਸੰਗਤ ਜੀ, ਇਸ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਵੀ ਤੁਸੀਂ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਦੇ ਨਾਲ ਸਾਂਝਾ ਜ਼ਰੂਰ ਕਰੋ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।